ਦੀਪਕ।
ਪਿੰਡ ਕਿਹੜਾ ਤੇਰਾ?
ਨਕੋਦਰ ਜੀ।
ਪਿੰਡ ਨਕੋਦਰ।
ਹਾਂਜੀ, ਇੱਥੇ ਕੰਮ ਕਰਨ ਆਏ। ਹਾਂਜੀ।
ਬਹੁਤ ਭਾਜੀ ਮਿਹਰਬਾਨੀ ਤੁਹਾਡੀ, ਤੁਸੀਂ ਇੱਕ ਬੇਜ਼ੁਬਾਨ ਦੀ ਬਹੁਤ ਹੈਲਪ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਨਕੋਦਰ ਤੋਂ ਆਇਆ ਮੁੰਡਾ ਦੀਪਕ?
ਹਾਂਜੀ, ਦੀਪਕ।
ਟੈਂਟ ਦੀ ਦੁਕਾਨ ਤੇ ਕੰਮ ਕਰਦਾ।
ਕਿੱਥੇ?
ਨਕੋਦਰ ਡੈਕੋਰੇਸ਼ਨ ਦਾ ਕੰਮ ਕਰਦੇ ਆ।
ਅੱਛਾ, ਇੱਧਰ ਕਿੱਧਰ ਆਏ ਸੀ ਗੁਰਾਇਆਂ?
ਇੱਥੇ ਗੁਰਾਇਆਂ ਦੇ ਵਿੱਚ ਕੰਮ ਕਰਨ ਆਏ।
ਕੋਈ ਨਾ ਕੋਈ ਜਰੀਆ ਹੁੰਦਾ, ਜਰੀਆ ਬਣਦਾ ਜਿੱਥੋਂ। ਨਕੋਦਰ ਤੋਂ ਦੇਖ ਲਓ ਮੁੰਡਾ ਆਇਆ ਗੁਰਾਇਆਂ।
ਹਾਂਜੀ, ਹਾਂਜੀ। ਚਲੋ ਆ ਲਓ।
ਭਾਜੀ ਦੱਸਿਓ, ਆਪਣਾ ਨਾਮ ਦੱਸਿਓ, ਇਹ ਇੱਕ ਬਾਜ ਫਸਿਆ ਹੋਇਆ ਸੀਗਾ, ਕਿੰਨੀ ਹਾਈਟ ਤੇ ਸੀਗਾ ਤੇ ਕਿੰਨੇ ਘੰਟੇ ਤੁਹਾਨੂੰ ਲੱਗੇ ਰੈਸਕਿਊ ਕਰਨ ਦੇ ਵਿੱਚ?
ਇਹ ਮੇਰਾ ਨਾਮ ਫਾਇਰਮੈਨ ਕ੍ਰਿਸ਼ਨ ਠਾਕੁਰ ਹੈ। ਅਸੀਂ ਫਿਲੌਰ ਫਾਇਰ ਕੌਂਸਲ ਤੋਂ ਬਿਲੋਂਗ ਕਰਦੇ ਜੀ। ਤੇ ਇਹਦੇ ਜਿਹੜਾ ਬਾਜ ਫਸਿਆ ਸੀ ਲਗਭਗ 100 ਪਲੱਸ ਫੁੱਟ ਤੇ ਹੀ, ਤੇ ਲਮਸਮ 2.5-3 ਘੰਟੇ ਲੱਗ ਗਏ ਜੀ ਰੈਸਕਿਊ ਕਰਨ 'ਚ।
ਠੀਕ ਹੈ ਜੀ, ਤੇ ਕਾਰਨ ਕੀ ਸੀਗਾ ਇਹਦਾ ਫਸਿਆ ਹੋਇਆ ਸੀਗਾ ਉੱਪਰ ਕੀ?
ਕਾਰਨ ਸਰ, ਇਹ ਜਿਹੜੇ ਲੋਕੀ ਚਾਈਨਾ ਡੋਰਸ ਵਗੈਰਾ ਯੂਜ਼ ਕਰਦੇ, ਇਹ ਬਹੁਤ ਹੀ ਗਲਤ ਤਰੀਕਾ ਇਹ। ਤੇ ਮੈਂ ਤਾਂ ਇਹੀ ਮੇਨਲੀ ਆਪਣੇ ਵੱਲ ਤੇ ਇਹ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਆਪਾਂ ਇੱਕ ਬੱਚਿਆਂ ਦੀ ਖੁਸ਼ੀ ਵਾਸਤੇ ਚੰਦ ਸੈਕਿੰਡ ਹੈ ਨਾ, ਆਪਾਂ ਕਿਸੇ ਦੀ ਜਾਨ ਨੂੰ ਜੋਖਿਮ 'ਚ ਪਾ ਰਹੇ। ਲਮਸਮ ਸਵਾ ਤੇ ਜਦੋਂ ਅਸੀਂ ਆਏ ਉਹਦੇ ਪਹਿਲੇ ਵੀ ਬਿਫੋਰ ਇਹ ਲਟਕਿਆ ਹੋਣਾ ਨਾ, ਤੇ ਮੇਬੀ ਮੇਰੇ ਹਿਸਾਬ ਨਾਲ 5-6 ਘੰਟੇ ਹੋ ਗਏ ਲਟਕੇ। ਜੇ ਅਸੀਂ ਉਹਨੂੰ ਵੀ ਜਾਨ ਆ ਜੀ, ਅਸੀਂ ਸੋਚੀਏ ਜੇ ਮੈਨੂੰ ਕੋਈ 6 ਘੰਟੇ ਟੰਗ ਕੇ ਰੱਖੇ, ਹਨਾ, ਜਾਨ ਤਾਂ ਦੇਖੋ ਜਾਨ ਆ, ਚਾਹੇ ਜਾਨਵਰ ਹੈ ਕੋਈ ਵੀ ਹੈ। ਤੇ ਮੈਂ ਤਾਂ ਸਾਰੇ ਮੀਡੀਆ ਦੇ ਰਾਹੀਂ ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਦੀ ਚੰਦ ਖੁਸ਼ੀ ਵਾਸਤੇ ਨਾ ਕਿਸੇ ਦੀ ਜਾਨ ਜੋਖਿਮ 'ਚ ਨਾ ਪਾਓ। ਅਸੀਂ ਖੁਦ ਅਵੇਅਰ ਹੈ, ਅੱਜ ਕੱਲ੍ਹ ਤਾਂ ਵੈਸੇ ਹੀ ਥੋੜ੍ਹੀ ਐਜੂਕੇਟਡ ਯੂਥ ਹੈ, ਪੜ੍ਹੇ ਲਿਖੇ ਹੈ, ਫਿਰ ਅਸੀਂ ਕਹਿੰਦੇ ਬਾਹਰ ਦੀ ਬਰਾਬਰੀ ਕਰਨੀ। ਸਾਨੂੰ ਜੇ ਖੁਦ ਪਤਾ ਹੈ ਕਿਹੜੀ ਚੀਜ਼ ਗਲਤ ਹੈ, ਕਿਹੜੀ ਚੀਜ਼ ਸਹੀ ਹੈ, ਫਿਰ ਵੀ ਆਪਾਂ ਉਸ ਚੀਜ਼ ਨੂੰ ਇੱਕ ਬੱਚਿਆਂ ਵਾਸਤੇ ਕਰਾਉਂਦੇ, ਜਦੋਂ ਕਿ ਇਹ ਕੰਮ ਪ੍ਰਸ਼ਾਸਨ ਵੀ ਕਹਿੰਦਾ ਵੀ ਇਹ ਕੰਮ ਨਾ ਕਰੋ, ਪਰ ਪ੍ਰਸ਼ਾਸਨ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ। ਅਸੀਂ ਖੁਦ ਹੀ ਇੰਨੇ ਐਜੂਕੇਟਡ ਹੈਗੇ ਆ, ਸਾਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ ਤਾਂ ਕਿ ਪ੍ਰਸ਼ਾਸਨ ਨੂੰ ਕਹਿਣ ਦੀ ਲੋੜ ਨਾ ਪਵੇ। ਫਿਰ ਕੱਲ੍ਹ ਨੂੰ ਕਹਿੰਦੇ ਸਾਡੀ ਵੀ FIR ਹੋ ਗਈ, ਇਹ ਹੋ ਗਿਆ, ਉਹ ਹੋ ਗਿਆ ਨਾ, ਤਾਂ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਖੁਦ ਹੀ ਇਸ ਚੀਜ਼ ਤੇ ਰੋਕ ਲਾਣੀ ਚਾਹੀਦੀ।
ਪਰਸੋਂ ਚੌਥ ਵੀ ਦੱਸਦੇ ਪਏ ਆ, ਇਸ ਤੋਂ ਪਹਿਲਾਂ ਵੀ ਕੋਈ ਕਬੂਤਰ ਹੋ ਗਿਆ?
ਹਾਂਜੀ ਸਰ, ਇੱਕ ਬਿਫੋਰ 3 ਦਿਨ ਪਹਿਲੇ ਇੱਕ ਕਬੂਤਰ ਰੈਸਕਿਊ ਕੀਤਾ ਸੀ, ਸੇਮ ਆਹੀ ਚਾਈਨਾ ਡੋਰ ਵਾਲਾ ਸੀਨ ਸਰ। ਤੇ ਸਾਨੂੰ ਇਹ ਦੁਕਾਨਦਾਰਾਂ ਨੂੰ ਵੀ ਰਿਕੁਐਸਟ ਹੈ ਸਾਰਿਆਂ ਨੂੰ, ਇਹ ਚੀਜ਼ਾਂ ਨਾ ਵੇਚਣ। ਵੇਚਣ ਵਾਸਤੇ ਹੋਰ ਬਹੁਤ ਕੁਝ ਹੈ ਨਾ, ਬਹੁਤ ਚੀਜ਼ਾਂ ਹੈ, ਆਪਾਂ ਕਮਾਈ ਕਰਨੀ, ਦੋ ਰੋਟੀ ਖਾਣੀ ਸਵੇਰੇ ਸ਼ਾਮ ਜਿਹੜਾ ਰੱਬ ਦੇਈ ਜਾਵੇ, ਤੇ ਸਾਨੂੰ ਸ਼ਾਇਦ ਇਹ ਚੀਜ਼ਾਂ ਤੇ ਅਵੋਇਡ ਕਰਨਾ ਚਾਹੀਦਾ।